ਪੈਸੇ ਪਿੱਛੇ ਦੌੜ ਨੀ ਦੌੜਿਆ ਯਾਰ ਕਮਾਉਣੇ ਦੀ, ਤੇ ਜਿਹੜੇ ਦਿਲ ਵਿੱਚ ਵਸ ਗਏ ਜੱਟੀਏ ਸਿਰ ਦਾ ਤਾਜ ਬਣਾਉਣੇ ਦੀ। ਹਾਏ ਸਾਡੀ ਪੈਸੇ ਪਿੱਛੇ ਦੌੜ ਨੀ ਦੌੜਿਆ ਲੋਕ ਕਮਾਉਣੇ ਦੀ, ਤੇ ਜਿਹੜੇ ਦਿਲ ਵਿੱਚ ਵਸ ਗਏ ਜੱਟੀਏ ਸਿਰ ਦਾ ਤਾਜ ਬਣਾਉਣੇ ਦੀ। ਲਾਲੀ ਜੀ, ਜਿੱਥੇ ਖੜੀਏ ਲੱਗ ਜਾਏ ਮੇਲਾ ਨੀ, ਸਭ ਭਾਈ ਆ ਕੋਈ ਚੇਲਾ ਨੀ। ਤੁਸੀਂ ਮੇਰੇ ਭਰਾ ਹੋ ਸਾਰੇ, ਆਪਣੇ ਨਾਂ ਤੇ ਤਾੜੀਆਂ ਮਾਰੋ ਇੱਕ ਵਾਰੀ। ਕਦੀ ਵੀ ਐ ਨਹੀਂ ਮਿਲਣਾ ਉਸਤਾਦ ਕਹਿ ਕੇ ਮੈਨੂੰ ਕੁਛ ਨਹੀਂ ਆਉਂਦਾ। ਤੁਸੀਂ ਸਾਰੇ ਮੇਰੇ ਭਰਾ ਹੋ, ਵੱਡੇ ਛੋਟੇ। ਸਭ ਭਾਈ ਆ ਕੋਈ ਚੇਲਾ ਨੀ, ਕਿ ਧੂੰਆਂ ਨਿਕਲਿਆ ਲੀਰਾਂ ਦਾ, ਅੱਗ ਲੱਗ ਗਈ ਅੰਦਰ ਨੀ। ਆ ਰਾਜ ਦਿਲਾਂ ਤੇ ਕਰਨੇ ਲਈ ਅਸੀਂ ਜੰਮੇ ਆਂ।
ਦੁਨੀਆ ਜਿੱਤ ਕੇ ਤਾਂ ਹਰ ਗਿਆ ਸਿਕੰਦਰ ਨੀ। ਰਾਜ ਦਿਲਾਂ ਤੇ ਕਰਨੇ ਲਈ ਅਸੀਂ ਜੰਮੇ।